ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ, ਜੈ ਬਾਬਾ ਜੀ ਦੀ। ਅੱਜ ਉਸ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹਾਂ ਕਿ ਜਿਨ੍ਹਾਂ ਨੇ ਜਿਨ੍ਹਾਂ ਦੇ ਭਜਨ ਦੇ ਉੱਤੇ ਦੁਨੀਆ ਜਿਹੜੀ ਏ, ਜਿਹੜੇ ਉਹਨਾਂ ਦੇ ਭਗਤ ਨੇ, ਉਹ ਨੱਚਣ ਲਾ ਦਿੰਦੇ ਨੇ। ਆਪਾਂ ਤਸਵੀਰ ਦਿਖਾ ਦਾਂਗੇ ਤੁਹਾਨੂੰ। ਅੱਜ ਸਾਡੇ ਧੰਨ ਭਾਗ ਕਿ ਉਹਨਾਂ ਦੇ ਆਪਾਂ ਦਰਸ਼ਨ ਕੀਤੇ ਨੇ। ਸੋ ਤੁਸੀਂ ਅਕਸਰ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਦੇਖਦੇ ਹੋ, ਸੁੱਖਾ ਰਾਮ ਸਰੋਆ ਜੀ, ਤੇ ਬੜਾ ਪਿਆਰ ਦਿੱਤਾ ਤੁਸੀਂ ਤੇ ਅੱਜ ਬਟਾਲਾ ਸ਼ਹਿਰ ਦੀ ਧਰਤੀ ਤੇ ਪਹੁੰਚੇ ਨੇ। ਆਪਾਂ ਉਹਨਾਂ ਦਾ welcome ਕਰਦੇ ਆ ਤੇ ਉਹਨਾਂ ਨੂੰ ਜੈ ਬਾਬਾ ਜੀ ਦੀ ਵੀ ਕਹਿੰਦੇ ਆ ਤੇ ਇੱਕ ਬੇਨਤੀ ਹੋਰ ਕਰਦੇ ਆ ਕਿ ਅੱਜ ਬਾਬਾ ਬਾਲਕ ਨਾਥ ਜੀ ਦਾ ਜਨਮ ਦਿਹਾੜਾ ਵੀ ਆ ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਬਾਬਾ ਜੀ ਦਾ ਗੁਣਗਾਨ ਕਰੋ ਤੇ ਉਹਨਾਂ ਕੋਲੋਂ ਖੁਸ਼ੀਆਂ ਜਿਹੜੀਆਂ ਨੇ ਪ੍ਰਾਪਤ ਕਰੋ। ਆਪਾਂ ਗੱਲਬਾਤ ਕਰਦੇ ਆ ਸੁੱਖਾ ਸਰੋਆ ਜੀ। ਸੋ ਜੈ ਬਾਬਾ ਜੀ ਦੀ ਜੀ, ਜੈ ਮਾਤਾ ਦੀ।
ਜੈ ਬਾਬਾ ਜੀ। ਸਭ ਤੋਂ ਪਹਿਲਾਂ ਬਾਬਾ ਜੀ ਦੇ ਜਨਮ ਦਿਨ ਦੀਆਂ ਸਾਰੇ ਭਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ। ਹੱਸਦੇ ਵਸਦੇ ਰਹੋ। ਤੇ ਲੱਕੀ ਭਾਜੀ ਦਾ ਬਹੁਤ ਬਹੁਤ ਧੰਨਵਾਦ। ਬਟਾਲੇ ਪਹੁੰਚੇ ਹਾਂ ਜੀ ਅੱਜ, ਜਗਰਾਤਾ ਬਾਬਾ ਜੀ ਦਾ, ਔਰ ਬੜੀ ਖੁਸ਼ੀ ਹੋਈ ਮਿਲ ਕੇ।
ਸੋ ਸਰੋਆ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਬਟਾਲੇ ਪਹੁੰਚੇ ਤੇ ਸਾਨੂੰ ਥੋੜਾ ਜਿਹਾ ਟਾਈਮ ਦਿੱਤਾ। ਤੇ ਦੱਸੋ ਕਿ ਕਿੰਨੀ ਉਮਰ ਸੀ ਜਦੋਂ ਤੁਸੀਂ ਇਸ ਲਾਈਨ ਦੇ ਵਿੱਚ ਪੈ ਗਏ ਹੋ, ਸਾਡੇ ਦਰਸ਼ਕਾਂ ਨੂੰ ਦੱਸੋ।
ਗੱਲ ਇਸ ਤਰ੍ਹਾਂ ਲੱਕੀ ਭਾਜੀ ਕਿ ਇਹ ਬਹੁਤ ਜ਼ਿਆਦਾ ਟਾਈਮ ਲੱਗੇਗਾ ਇਸ ਗੱਲ ਨੂੰ, ਤੇ ਕਹਾਣੀ ਲੰਬੀ ਹੈ ਬਾਬਾ ਜੀ ਦੇ।
ਜੀ, ਸ਼ਾਰਟਕਟ ਚ ਦੱਸ ਦਿਓ।
ਹਾਂਜੀ, ਤੇ ਬਚਪਨ ਦੇ ਵਿੱਚ ਹੀ, ਪੰਜ ਸਾਲ ਦੀ ਉਮਰ ਦੇ ਵਿੱਚ ਹੀ ਬਾਬਾ ਜੀ ਦੇ ਭੇਟਾਂ ਲਿਖਣੀਆਂ ਸ਼ੁਰੂ ਕੀਤੀਆਂ। ਉਸ ਤੋਂ ਬਾਅਦ ਪਹਿਲੀ ਵਾਰੀ ਮੈਂ ਜਦੋਂ ਰਿਕਾਰਡ ਕਰਵਾਇਆ, ਮੈਂ ਕੁਲਦੀਪ ਮਾਣਕ ਜੀ ਆਏ ਸੀਗੇ ਕਿਤੇ, ਉੱਥੇ ਮੈਨੂੰ ਟਾਈਮ ਮਿਲਿਆ ਗਾਉਣ ਦਾ।
ਜੀ,
ਇਹ ਸਿੰਗਰ ਦੀ ਉਹ ਬਰਸੀ ਸੀਗੀ। ਉਹ ਕਹਿੰਦੇ ਜਿਹੜਾ ਮੁੰਡਾ ਗਾ ਕੇ ਗਿਆ, ਇਹ ਤੋਂ ਦੁਬਾਰਾ ਫਿਰ ਉਹ ਗੀਤ ਗਾਓ ਜਿਹੜਾ ਗਾਇਆ।
ਜੀ।
ਉਸ ਤੋਂ ਬਾਅਦ ਫਿਰ ਮੈਨੂੰ ਉਹਨੇ ਉਹ ਟਾਈਮ ਦਿੱਤਾ ਤੇ ਮੂਹਰੇ ਕੋਈ ਲੇਖਕ ਸੀਗੇ ਖੜੇ, ਉਹਨੇ ਮੇਰੀ ਆਵਾਜ਼ ਨੂੰ ਚੰਗਾ ਸਮਝਿਆ ਤੇ ਉਹਨੇ ਕਹਿੰਦੇ ਤੁਹਾਡੀ ਆਵਾਜ਼ 'ਚ ਅਸੀਂ ਭੇਟਾਂ ਰਿਕਾਰਡ ਕਰਾਉਣੀ ਆ, ਅਸੀਂ ਉਹ ਖਰਚਾ ਕਰਾਂਗੇ।
ਜੀ,
ਉਦੋਂ ਮੈਂ ਮੇਰੇ ਕੋਲ ਦਸਵੀਂ 'ਚ ਪੜ੍ਹਦਾ ਸੀ,
ਜੀ ਜੀ
ਨਹੀਂ ਸੌਰੀ, ਹਾਂ ਦਸਵੀਂ ਗਿਆਰਵੀਂ 'ਚ। ਉਦੋਂ ਆਈ ਸੀ ਪੁੱਤਰ ਦੀ ਦਾਤ, ਉਹ ਹਿੱਟ ਹੋ ਗਈ ਸੀ ਪਹਿਲੇ ਜਾਂਦੀ।
ਜੀ, ਜੀ ਜੀ।
ਉਹ ਫਿਰ ਉਸ ਤੋਂ ਬਾਅਦ ਫਿਰ ਚੱਲ ਸੋ ਚੱਲ ਭੇਟਾਂ ਲਿਖੀ ਗਏ, ਗਾਈ ਗਏ।
ਪਰਿਵਾਰ ਦੇ ਵਿੱਚ ਕੌਣ ਕੌਣ ਆ ਸਰੋਆ ਸਾਹਿਬ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ। ਪਰਿਵਾਰ ਕਿ ਅੱਜ ਸਾਰੀਆਂ ਗੱਲਾਂ ਸਾਂਝੀਆਂ ਕਰਨੀਆਂ ਲੋਕਾਂ ਨਾਲ, ਸੰਗਤ ਨਾਲ, ਕਿਉਂਕਿ ਸੰਗਤ ਪਿਆਰ ਕਰਦੀ ਏ ਤੇ ਬਾਬਾ ਜੀ ਦੀ ਕਿਰਪਾ ਹੋਈ ਹੈ ਤੇ ਤੁਸੀਂ ਵੀ ਉਹਨਾਂ ਨੂੰ ਉਹਨਾਂ ਦੇ ਨਾਲ ਜੋੜਦੇ ਹੋ ਤਾਰਾਂ। ਦੱਸੋ ਅੱਜ।
ਪਰਿਵਾਰ ਦੇ ਵਿੱਚ ਮੇਰੇ ਡੈਡੀ ਸ਼੍ਰੀ ਖੈਰਤੀ ਲਾਲ ਜੀ, ਜਿਨ੍ਹਾਂ ਨੇ ਮੈਨੂੰ ਉਂਗਲੀ ਫੜ ਕੇ ਤੁਰਨਾ ਸਿਖਾਇਆ, ਮੇਰੇ ਮਾਤਾ ਸਵਰਗਵਾਸੀ ਸਿਮਰੋ ਦੇਵੀ, ਔਰ ਉਸ ਤੋਂ ਬਾਅਦ ਮੇਰੇ ਪੰਜ ਬ੍ਰਦਰ ਸੀ, ਇੱਕ ਦੀ ਡੈਥ ਹੋ ਗਈ। ਉਸ ਤੋਂ ਬਾਅਦ ਤਿੰਨ ਭੈਣਾਂ ਮੇਰੀਆਂ ਇੰਗਲੈਂਡ, ਭਤੀਜੇ ਵਗੈਰਾ ਸਾਰੇ ਉਹ ਬਾਹਰ ਹੀ ਆ ਜੀ। ਪਰਿਵਾਰ ਦੇ ਵਿੱਚ ਪਹਿਲਾਂ ਤੋਂ ਸੰਗੀਤ ਦਾ ਮਿਊਜ਼ਿਕ ਰਿਹਾ, ਮਾਹੌਲ ਰਿਹਾ, ਉਹਦੇ ਕਰਕੇ ਵੀ ਇਹੀ ਕੁਛ ਸਭ ਕੁਛ ਚੱਲਦਾ ਰਿਹਾ।
ਜੀ।
ਮੈਂ ਇੰਗਲੈਂਡ ਵੀ ਗਿਆ ਇੱਕ ਵਾਰੀ, ਔਰ ਉੱਥੇ ਵੀ ਮੈਨੂੰ ਬਾਬਾ ਜੀ ਦਾ ਜਦੋਂ ਮੈਂ ਭਜਨ ਗਾਏ, ਰਿਕਾਰਡ ਕਰਵਾਏ, ਨਹੀਂ ਸੌਰੀ ਭਜਨ ਗਾਏ, ਤਾਂ ਗੋਲਡ ਮੈਡਲ ਵੀ ਮੈਨੂੰ ਉੱਥੋਂ ਮਿਲਿਆ ਚੈਨਲਾਂ ਦੇ ਉੱਤੇ।
ਜੀ।
ਕਾਫੀ ਕੁਝ ਬਾਬਾ ਜੀ ਨੇ ਕਿਰਪਾ ਕੀਤੀ।
ਬ- ਉਹਦੀ ਕਿਰਪਾ ਤੋਂ ਬਿਨਾਂ ਜੀ ਕੁਝ ਨਹੀਂ ਹੁੰਦਾ।
ਸੋ ਸਰੋਆ ਸਾਹਿਬ, ਬੜੀ ਵੱਡੀ ਕਿਰਪਾ ਹੁੰਦੀ, ਕਹਿੰਦੇ ਕਲਾ ਕਲਾ ਬੜੇ ਇਨਸਾਨ ਹੁੰਦੇ ਨੇ, ਕਲਾ ਕਿਸੇ ਕਿਸੇ ਦੇ ਵਿੱਚ ਪ੍ਰਮਾਤਮਾ ਪਾਉਂਦਾ ਹੈ। ਤੁਹਾਡੇ ਤੇ ਵੀ ਬਾਬਾ ਜੀ ਨੇ ਕਿਰਪਾ ਕੀਤੀ, ਬਾਬਾ ਬਾਲਕ ਨਾਥ ਜੀ ਨੇ, ਤੇ ਤੁਸੀਂ ਜਿਹੜੀਆਂ ਤਾਰਾਂ ਸਿੱਧੀਆਂ ਜੋੜ ਦਿੰਦੇ ਹੋ ਬਾਬਾ ਜੀ ਨਾਲ ਭਗਤਾਂ ਦੀਆਂ, ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਤੁਹਾਡੇ ਵਾਸਤੇ ਤੁਹਾਨੂੰ ਅਲੱਗ ਅਹ, ਬਾਬਾ ਜੀ ਨੇ ਇੱਕ ਦਾਤ ਬਖਸ਼ੀ, ਗੋਡ ਗਿਫਟ ਬਖਸ਼ੀ?
ਸਹੀ ਗੱਲ ਹੈ ਜੀ ਤੁਹਾਡੀ। ਮੈਂ ਮੈਂ ਕਦੇ ਕਦੇ ਸੋਚਦਾ ਹੁੰਦਾ ਵੀ ਕਈ ਜਗ੍ਹਾ ਤੇ ਅਸੀਂ ਪੰਦਰਾਂ ਪੰਦਰਾਂ ਸਾਲ ਹੋ ਗਏ ਲਗਾਤਾਰ ਜਾਂਦੇ ਆ।
ਜੀ।
ਅਸੀਂ ਉਹਨੂੰ ਕਹੀਦਾ ਵੀ ਥੋੜਾ ਜਿਹਾ ਸਾਨੂੰ ਹੁਣ ਆਪ ਨੂੰ ਲੱਗਣ ਲੱਗ ਪਿਆ ਵੀ ਕੋਈ ਚੇਂਜ ਕਰ ਲਓ ਕਲਾਕਾਰ ਨੂੰ।
ਜੀ।
ਕਹਿੰਦੇ ਭਾਈ ਜਿੰਨਾ ਚਿਰ ਤੁਹਾਡੀ ਭੇਟ ਅਸੀਂ ਸੁਣ ਨਹੀਂ ਲੈਂਦੇ ਤਾਂ ਸਾਡੀ ਤਾਰ ਹੀ ਨਹੀਂ ਜੁੜਦੀ ਬਾਬਾ ਜੀ ਦੇ ਨਾਲ।
ਜੀ ਜੀ ਜੀ।
ਤੇ ਤੁਹਾਡੀ ਆਵਾਜ਼ ਦੀ ਜਿਹੜੀ ਨਾ ਅਟੈਚਮੈਂਟ ਉਹ ਬਾਬਾ ਜੀ ਦੇ ਨਾਲ ਏਦਾਂ ਹੋ ਚੁੱਕੀ ਹੈ ਕਿ ਬਸ ਤੁਸੀਂ ਗਾਉਂਦੇ ਹੋ ਤਾਂ ਸਾਨੂੰ ਤਾਰ ਉੱਪਰ ਜੁੜਦੀ ਹੈ ਬਾਬਾ ਜੀ ਦੇ ਨਾਲ।
ਜੀ। ਸੋ ਫਿਰ ਵਾਕਿਆ ਹੀ ਇਹਨੂੰ ਹੀ ਕਹਿੰਦੇ ਕਿ ਬਾਬਾ ਜੀ ਦੀ ਕਿਰਪਾ ਹੋਈ ਹੈ ਤੁਹਾਡੇ ਤੇ। ਤੇ ਫਿਰ ਸਾਡੇ ਅਹ, ਦਰਸ਼ਕ ਜਿਹੜੇ ਨੇ, ਭਗਤ ਜਨ ਜਿਹੜੇ ਸੰਗਤਾਂ ਨੇ, ਉਹਨਾਂ ਨੂੰ ਵੀ ਕੋਈ ਇਹ ਗਾ ਕੇ ਸੁਣਾਉਣ, ਉਹ ਵੀ ਬੜੇ ਉਤਾਵਲੇ ਹੋਣ ਨੇ ਕਿ ਸਾਨੂੰ ਸਰੋਆ ਸਾਹਿਬ ਕੋਈ ਭਜਨ ਸੁਣਾ ਤੇ ਸਾਡੀ ਲੀਵ ਜਿਹੜੀ ਹੈ ਫਿਰ ਉਹ ਬਾਬਾ ਜੀ ਨਾਲ ਜੁੜ ਜੇ। ਜੀ।
ਜੋਗੀ ਆਵੇ ਜੋਗੀ ਆਵੇ ਜੋਗੀ ਆਵੇ ਜੋਗੀ ਆਵੇ ਤੇਰੇ ਦਰਬਾਰ ਵਾਲੀ, ਕਿੰਨੀ ਸੋਹਣੀ ਲੱਗਦੀ ਸਵੇਰ, ਕਿੰਨੀ ਸੋਹਣੀ ਲੱਗਦੀ ਸਵੇਰ। ਸਵਰਗਾਂ 'ਚ ਰਹਿਣ ਵਾਲੇ ਦੇਵਤੇ ਵੀ ਮੰਗਦੇ ਨੇ ਬਾਬਾ ਤੇਰੇ ਮੰਦਿਰਾਂ ਦੀ ਸੈਰ, ਬਾਬਾ ਤੇਰੇ ਮੰਦਿਰਾਂ ਦੀ ਸੈਰ। ਜੋਗੀਆ ਵੇ ਜੋਗੀਆ ਵੇ ਜੋਗੀਆ। ਥੋੜੀ ਆਵਾਜ਼ ਥਕਾਵਟ ਹੋਈ ਹੈ, ਕੱਲ ਵੀ ਸ਼ੂਟ ਸੀ, ਆਰਾਮ ਨਹੀਂ ਹੋਇਆ ਉਹਦੇ ਕਰਕੇ।
ਜੀ ਜੀ। ਨਹੀਂ ਨਹੀਂ, ਬਾਬਾ ਜੀ ਦੀ ਬੜੀ ਕਿਰਪਾ। ਹਾਂਜੀ ਹਾਂਜੀ। ਜੀ ਜੀ, ਚਲੋ ਕੋਈ ਗੱਲ ਨਹੀਂ, ਇਹ ਬੜੀ ਕਿਰਪਾ ਹੈ ਜੀ ਪ੍ਰਮਾਤਮਾ ਦੀ, ਬਹੁਤ ਵਧੀਆ ਲੱਗ- ਇਹ ਸਰੋਆ ਸਾਹਿਬ, ਇੱਕ ਮੈਂ ਭਜਨ ਤੁਹਾਡੇ ਕੋਲ ਜ਼ਰੂਰ ਸੁਣਨਾ ਜੇ, ਉਹ ਸਾਨੂੰ ਸੁਣਾ ਕੇ ਜਾਇਓ। ਤੇ ਮੈਨੂੰ ਵੀ ਬੜਾ ਪਸੰਦ ਲੱਗਦਾ ਤੁਹਾਡੇ ਬੇਟੇ ਦਾ ਭਜਨ, ਉਹ ਵੀ ਸਾਡੇ ਦਰਸ਼ਕਾਂ ਨੂੰ ਸੁਣਾਏ, ਡਾਲਰਾਂ ਦੇ ਹਾਰ, ਜ਼ਰੂਰ ਸੁਣਾਇਓ ਜੀ। ਉਹ ਕਿੱਦਾਂ ਲਿਖਿਆ ਸੀ ਤੇ ਕਿੱਦਾਂ ਬਣਾਇਆ ਹੈ? ਬਾਬਾ ਜੀ ਦੀ ਕਿਰਪਾ ਵੀ ਬੜੀ ਹੋਈ, ਜਹਾਜ਼ ਤੇ ਬੈਠ ਕੇ ਮੁੰਡਾ ਚੱਲ ਵੀ ਗਿਆ ਬਾਹਰ। ਸਿਰਫ ਬਾਬਾ ਜੀ ਦੀ ਕਿਰਪਾ ਹੀ, ਉਹ ਵੀ ਸਾਡੇ ਦਰਸ਼ਕਾਂ ਨੂੰ ਸੁਣਾਇਓ।
ਇੱਕ ਵਾਰ ਹੁਣ ਉਹਦਾ ਫੋਨ ਆਇਆ, ਕਹਿੰਦਾ ਡੈਡੀ ਜੀ ਮੈਂ ਭਜਨ ਰਿਕਾਰਡ ਕਰਾ ਦਿੱਤਾ ਇੱਕ ਹੋਰ।
ਜੀ ਜੀ।
ਕੈਨੇਡਾ ਤੋਂ ਫੋਨ ਆਇਆ, ਮੈਂ ਕਿਹੜਾ? ਤੇਰੇ ਭਗਤਾਂ ਨੇ ਪਾ ਲਿਆ ਟਰਾਲਾ ਜੋਗੀਆ, ਸਿੱਧਾ ਸ਼ਰੀ ਨੂੰ ਅਹ, ਸ਼ੂਕਦਾ ਜਾਵੇ।
ਜੀ ਜੀ ਜੀ।
ਅਹ, ਤੇ ਉਹ ਹੁਣ ਸਟੂਡੀਓ ਵੀ ਉਹਦਾ ਉੱਧਰ ਹੀ ਆ ਵੀ ਸਭ ਕੁਝ ਕਰੀ ਜਾਂਦਾ, ਤੇ ਜਗਰਾਤੇ ਵੀ ਇੱਧਰ ਬੁੱਕ ਉਹਦੇ ਹੋ ਜਾਂਦੇ ਆ।
ਜੀ ਜੀ। ਜੀ।
ਹਰ ਸ਼ਨੀਵਾਰ ਤੇ ਐਤਵਾਰ ਬੁੱਕੇ ਹੁੰਦਾ।
ਜੀ।
ਤੇ
ਡਾਲਰਾਂ ਦੇ ਹਾਰ ਸੁਣਾਓ ਜੀ।
ਉਹਨੇ ਗਾਇਆ ਸੀ, ਉਹ ਇੰਡੀਆ 'ਚ ਰਹਿੰਦਾ ਮੇਰਾ ਹੱਥ ਬੜਾ ਟੈਟ ਵੇ, ਕਦੋਂ ਵਾਜਾਂ ਮਾਰੂਗੀ ਕੈਨੇਡਾ ਦੀ ਫਲੈਟ ਵੇ, ਕਦੋਂ ਭੇਜੇਗਾ ਸਮੁੰਦਰਾਂ ਤੋਂ ਪਾਰ ਜੋਗੀਆ, ਮੈਂ ਇੱਥੋਂ ਲੈ ਕੇ ਆਉਣੇ, ਲੈ ਕੇ ਆਉਣੇ ਡਾਲਰਾਂ ਦੇ ਹਾਰ ਜੋਗੀਆ, ਮੈਂ ਤੇਰੇ ਗਲ ਪਾਉਣੇ।
ਵਾਹ ਜੀ ਵਾਹ, ਵਾਹ ਜੀ ਵਾਹ। ਸਰੋਆ ਸਾਹਿਬ, ਫਿਰ ਕਿੰਨਾ ਕੁ ਪਿਆਰ ਮਿਲਦਾ, ਬਾਬਾ ਜੀ ਦੀ ਬੜੀ ਕਿਰਪਾ ਹੈ, ਜਦੋਂ ਵੀ ਕਿਤੇ ਜਾਂਦੇ ਹੋ ਤੁਸੀਂ, ਕਿੰਨਾ ਕੁ ਫਿਰ ਬਾਬਾ ਜੀ ਦੀ ਕਿਰਪਾ ਹੁੰਦੀ, ਕਿੰਨਾ ਕੁ ਪਿਆਰ ਮਿਲਦਾ? ਕਿਉਂਕਿ ਤੁਸੀਂ ਹਰ ਇੱਕ ਕੀ ਕਹਿੰਦੇ ਨੇ, ਤੁਸੀਂ ਕਿਤੇ ਨਾ ਕਿਤੇ ਭਾਵੁਕ ਹੋ ਗਏ, ਬਾਬਾ ਜੀ ਦੀ ਕਿਰਪਾ ਹੋਈ ਹੈ, ਤੇ ਕਿੰਨਾ ਕੁ ਪਿਆਰ ਮਿਲਦਾ ਫਿਰ ਸੰਗਤਾਂ ਦਾ?
ਪਿਆਰ ਤਾਂ ਬਹੁਤ ਹੀ ਜ਼ਿਆਦਾ, ਇੰਜ ਲੱਗਦਾ ਕਿ ਸਾਰਾ ਪਿਆਰ ਮੇਰੇ ਹਿੱਸੇ ਹੀ ਆ ਗਿਆ।
ਜੀ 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 ਜੀ।
ਤੇ ਕਈ ਵਾਰੀ ਕੋਈ ਫੋਟੋ ਖਿਚਾਣੀ ਹੁੰਦੀ ਜਾਂ ਕੁਝ ਵੀ ਆ, ਮੈਂ ਕਦੇ ਵੀ ਏਦਾਂ ਨਹੀਂ ਵੀ ਹਾਂ ਵੀ ਕਲਾਕਾਰ ਵਾਲੀ ਆਕੜ।
ਜੀ।
ਮੈਂ ਕਹਿੰਦਾ ਭਾਈ ਪਹਿਲਾਂ ਮੈਨੂੰ ਫੋਟੋ ਖਿਚਾ ਲੈਂਦੇ, ਬਾਕੀ ਕੋਈ ਗੱਲ ਨਹੀਂ, ਏਦਾਂ ਨਹੀਂ ਮੈਂ ਜਦੋਂ ਵੀ ਕੋਈ ਰਸ਼ ਪੈਂਦਾ।
ਜੀ ਜੀ ਜੀ
ਤੇ ਦੂਸਰੀ ਗੱਲ, ਮੈਂ ਬਾਉਂਸਰ ਨਹੀਂ ਨਾਲ ਰੱਖਦਾ ਇਹੋ ਜਿਹਾ ਕੋਈ ਵੀ, ਉਹ ਕੰਮ ਨਹੀਂ ਮੈਂ ਕਰਦਾ।
ਜੀ।
ਤੇ ਆਪਣੇ ਮਿਊਜ਼ੀਸ਼ੀਅਨਾਂ ਦੇ ਨਾਲ ਹੀ ਮੈਂ ਆਉਂਦਾ, ਉਹਨਾਂ ਦੇ ਨਾਲ ਹੀ ਬੈਠ ਕੇ ਖਾਂਦਾ ਤੇ ਉਹਨਾਂ ਦੇ ਨਾਲ ਹੀ ਰਹਿੰਦਾ ਆਪਣੇ ਗਰੁੱਪ ਦੇ ਨਾਲ।
ਜੀ ਜੀ। ਸੋ ਪਰਿਵਾਰ ਆ, ਪਰਿਵਾਰ ਆ, ਜੀ।
ਇਕੱਲਾ ਮੈਂ ਆਪਣੀ ਗੱਡੀ, ਕਿਉਂਕਿ ਮੇਰਾ ਉਹੀ ਪਰਿਵਾਰ ਹੈ। ਤੇ ਕਿਉਂਕਿ ਇਹ ਸੱਜੀਆਂ ਖੱਬੀਆਂ ਬਾਹਾਂ, ਤੇ ਇਹਨਾਂ ਨੂੰ ਮੈਂ ਆਪਣੇ ਬੱਚਿਆਂ ਨੂੰ ਹੀ ਆਪਣੇ ਨਾਲ ਸੀਨੇ ਨਾਲ ਲਾ ਕੇ ਰੱਖਦਾ।
ਜੀ ਜੀ।
ਪਰ ਜੇ ਮੈਂ ਇਕੱਲਾ ਕਿਤੇ ਗੱਡੀ 'ਚ ਆ ਵੀ ਜਾਵਾਂ, ਮੇਰਾ ਦਿਲ ਨਹੀਂ ਲੱਗਦਾ, ਮੈਂ ਉਹਨਾਂ ਦੇ ਨਾਲ ਹੀ ਰਹਿੰਦਾ।
ਜੀ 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 ਜੀ।
ਹਾਂਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ।
ਬੜਾ ਫਿਰ ਪਿਆਰ ਮਿਲਦਾ। ਫਿਰ ਅੱਗੇ ਕਿਹੜੇ ਭਜਨ ਆ ਰਹੇ ਨੇ ਤੁਹਾਡੇ ਹੁਣ?
ਇੱਕ ਤਾਂ ਹੁਣੇ ਭਜਨ ਰਿਲੀਜ਼ ਹੋਇਆ ਉਹ ਬੁਲਾ ਲੈ ਪੌਣਾ ਹਾਰੀ ਨੂੰ, ਉਹ ਬੜਾ ਪਿਆਰ ਮਿਲ ਰਿਹਾ।
ਜੀ। ਜੀ।
ਉਸ ਤੋਂ ਬਾਅਦ ਇੱਕ ਬਾਬਾ ਜੀ ਦਾ ਜਾਪ ਓਮ ਨਮੋ ਸਿਧਾਏ, ਉਹ ਅਗਲੇ ਹਫ਼ਤੇ ਰਿਲੀਜ਼ ਹੋਣਾ।
ਜੀ। ਜੀ।
ਉਹ ਸਵੇਰੇ ਸਵੇਰੇ ਜਿੱਦਾਂ ਕਿ ਆਪਣੀ ਆਰਾਧਨਾ ਕਰੋ ਤੇ ਪੰਦਰਾਂ ਵੀਹ ਮਿੰਟ ਦਾ ਉਹਦੇ ਵਿੱਚ ਉਹ ਉਹ ਚੱਲਦਾ ਜਾਪ ਮੰਤਰ, ਤੇ ਨਾਲ ਦੀ ਨਾਲ ਬਾਬਾ ਜੀ ਦੀ ਕਹਾਣੀ ਵੀ ਚੱਲਦੀ। ਇੱਕ ਹੋਰ ਰਿਲੀਜ਼ ਹੋਣ ਲੱਗਾ।
ਜੀ।
ਉਸ ਤੋਂ ਬਾਅਦ ਦਸ ਗਿਆਰਾਂ ਦਾ ਮੇਰਾ ਸ਼ੂਟ ਹੈ ਜੀ ਸ਼ਿਮਲੇ ਤੋਂ ਅੱਗੇ, ਉਹਦੇ ਵਿੱਚ ਦੋ ਭੇਟਾਂ ਸ਼ੂਟ ਹੋਣ ਜਾ ਰਹੀਆਂ ਬਾਬਾ ਜੀ ਦੀਆਂ, ਬਹੁਤ ਵਧੀਆ ਮਿਊਜ਼ਿਕ ਤਿਆਰ ਹੋ ਗਿਆ।
ਜੀ। ਜੀ।
ਤੇ ਇੱਕ ਦੋ ਭੇਟਾਂ ਇੱਧਰ ਜਾਣਾ ਸੀ ਕਰਨ ਵਾਸਤੇ ਪੰਦਰਾਂ ਪੰਦਰਾਂ ਨਹੀਂ ਚੌਦਾਂ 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 ਜੂਨ ਨੂੰ, ਤੇ ਉਹ ਵੀ ਧਰਮਸ਼ਾਲਾ ਤੋਂ ਅੱਗੇ, ਉਹ ਵੀ ਬਹੁਤ ਪਿਆਰੀਆਂ ਭੇਟਾਂ ਲਿਖੋ।
ਜੀ। ਜੀ ਜੀ। ਸਰੋਆ ਸਾਹਿਬ ਦਾ ਪਹਿਲਾ ਜਿਹੜਾ ਭਜਨ ਬੜਾ ਲੋਕਾਂ ਨੇ ਪਿਆਰ ਦਿੱਤਾ, ਬਾਬਾ ਜੀ ਨੇ ਬੜੀ ਕਿਰਪਾ ਕੀਤੀ, ਉਹ ਸਾਡੇ ਦਰਸ਼ਕਾਂ ਨੂੰ ਸੁਣਾਓ ਫਿਰ ਅੱਜ। ਪਹਿਲਾ ਜਿੱਥੋਂ ਪਤਾ ਲੱਗਿਆ ਕਿ ਬਾਬਾ ਜੀ ਦੀ ਫੁੱਲ ਕਿਰਪਾ ਹੋ ਗਈ।
ਪਹਿਲੀਆਂ ਭੇਟਾਂ ਕਾਫੀ ਉਦੋਂ ਆਈਆਂ ਸੀਗੀਆਂ, ਉਦੋਂ ਇਹ ਤਾਂ ਹੁਣ ਤਾਂ ਸਿੰਗਲ ਟਰੈਕ ਆਉਂਦੇ ਨਾ, ਉਦੋਂ ਅੱਠ ਭੇਟਾਂ ਹੁੰਦੀਆਂ ਸੀ।
ਜੀ।
ਇੱਕ ਰੀਲਾਂ ਹੁੰਦੀਆਂ ਸੀ ਡੈਕ ਵਾਲੀਆਂ, ਉਹਦੇ ਵਿੱਚ ਅੱਠ ਭੇਟਾਂ ਜਿਹੜੀਆਂ, ਉਹ ਫੀਤਾ ਉਹ ਦੂਜਾ ਘੁਮਾਓ ਤੇ ਦੂਜੇ ਪਾਸੇ ਚੱਲ ਪੈਂਦਾ ਸੀਗਾ।
ਜੀ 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 ਜੀ।
ਉਹਨਾਂ ਵਿੱਚ ਕਈ ਭੇਟਾਂ ਸੀਗੀਆਂ ਜਿਹੜੀਆਂ, ਹੁਣ ਮੈਂ ਕਿਹੜੀ ਸੁਣਾ ਰਿਹਾ ਉਹਨਾਂ ਵਿੱਚ।
ਕੋਈ ਸੁਣਾ ਦਿਓ ਜੀ ਜਿਹੜਾ ਬੜਾ ਪਿਆਰ ਦਿੱਤਾ ਦਰਸ਼ਕਾਂ ਨੇ।
ਉਹ ਤੇਰਾ ਲੜ ਫੜਿਆ ਭਗਤਾਂ ਨੇ, ਤੇਰੇ ਨਾਮ ਦੀ ਜੋਤ ਜਗਾਈ ਹੋਈ ਆ, ਮਿਹਰਾਂ ਦੇ ਸੱਚਿਆ ਸਾਈਆਂ ਵੇ, ਤੇਰੇ ਨਾਲ ਪ੍ਰੀਤ ਲਗਾਈ ਹੋਈ ਆ।
ਵੈਸੇ ਮੈਂ ਬਾਬਾ ਜੀ ਦੀ ਕਿਰਪਾ ਹੀ ਸਮਝਾਂਗਾ, ਕਿਉਂਕਿ ਮਿਊਜ਼ਿਕ ਲਾਈਨ ਦੇ ਵਿੱਚ ਭਾਜੀ ਬਹੁਤ ਜ਼ਿਆਦਾ ਸਿੱਖਣਾ ਪੈਂਦਾ, ਔਰ ਮੈਂ ਇੱਕ ਇਹੋ ਜਿਹਾ ਕਲਾਕਾਰ ਹਾਂ, ਮੈਂ ਕਦੇ ਰਿਆਜ਼ ਨਹੀਂ ਕੀਤਾ, ਪਰ ਸਟੇਜ ਦੇ ਉੱਤੇ ਰਿਆਜ਼ ਹੁੰਦਾ।
ਅੱਛਾ
ਕਈ ਵਾਰੀ ਦਿਨੇ ਸੁੱਤੇ ਹੋਏ ਤਾਂ ਗੱਲ ਨਹੀਂ ਹੁੰਦੀ, ਇਸ਼ਾਰੇ ਨਾਲ ਹੀ ਘਰ ਜਦ ਰੋਟੀ ਲਿਆ ਦਿਓ ਜਾਂ ਨਾਸ਼ਤਾ ਕਰਾ ਦਿਓ, ਤੇ ਜਦੋਂ ਸਟੇਜ ਤੇ ਚੜੀਦਾ ਉਦੋਂ ਆਵਾਜ਼ ਸਾਂਭੀ ਨਹੀਂ ਜਾਂਦੀ,
ਜੀ, ਜੀ ਜੀ ਜੀ। ਉਹ ਫਿਰ ਬਾਬਾ ਜੀ ਦੀ ਕਿਰਪਾ ਹੈ, ਉਹ ਫਿਰ ਬਾਬਾ ਜੀ ਦੀ ਕਿਰਪਾ ਹੋ ਗਈ ਨਾ।
ਉਦੋਂ ਆਵਾਜ਼ ਨਹੀਂ ਸਾਂਭੀ ਜਾਂਦੀ।
ਸੋ ਕੀ ਦਰਸ਼ਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਫਿਰ, ਆਪਣੇ ਭਗਤਾਂ ਨੂੰ, ਸੰਗਤਾਂ ਨੂੰ?
ਮੈਸੇਜ ਦੇਣ ਦੀ ਮੇਰੀ ਔਕਾਤ ਨਹੀਂ ਹੈਗੀ ਕਿ ਮੈਂ ਕਿਸੇ ਨੂੰ ਮੈਸੇਜ ਦੇ ਸਕਾਂ, ਕਿਉਂਕਿ ਮੈਸੇਜ ਦੇਣਾ ਤੇ ਸਿਰਫ ਸੁਝਾਅ ਹੀ ਆ ਕਿ ਅਗਰ ਤੁਹਾਡੀ ਸ਼ਰਧਾ ਵਿਸ਼ਵਾਸ ਹੈ ਤਾਂ ਬਾਬਾ ਜੀ ਹੈਗੇ ਆ, ਅਗਰ ਵਿਸ਼ਵਾਸ ਟੁੱਟ ਜਾਵੇ ਤਾਂ ਫਿਰ ਐਵੇਂ ਨਾ ਮੱਥੇ ਟੇਕੀ ਜਾਓ, ਫਿਰ ਕੁਝ ਨਹੀਂ ਪੱਲੇ ਪੈਣਾ। ਇਹ ਸਹੀ ਗੱਲ ਹੈ। ਮੇਰੇ ਨਾਲ ਹੋਈਆਂ ਥੋੜ੍ਹੇ ਸਮੇਂ ਵਾਸਤੇ ਮੈਂ ਵੀ ਥੋੜ੍ਹੇ ਜਿਹਾ ਭਟਕ ਗਿਆ ਸੀ, ਤੇ ਬਾਬਾ ਜੀ ਨੇ ਮੈਨੂੰ ਰਸਤਾ ਵਿਖਾਇਆ, ਕਾਕਾ ਇੱਧਰ ਨਹੀਂ ਇੱਧਰ ਚੱਲ, ਤੇ ਮੈਨੂੰ ਦਿਖਾਇਆ। ਔਰ ਬਹੁਤ ਸਾਰੀਆਂ ਗੱਲਾਂ ਨੇ ਜਿਹਦੇ ਵਿੱਚ ਕਿ ਮੈਂ ਦੱਸਾਂਗਾ ਕਿਤੇ ਟਾਈਮ ਮਿਲਿਆ ਨਾ ਤੇ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ, ਯਾਰ ਇੱਦਾਂ ਵੀ ਹੁੰਦਾ।
ਜੀ ਜੀ ਜੀ। ਕੁਛ ਛੋਟੀ ਜਿਹੀ ਸ਼ਾਰਟਕਟ ਚ ਦੱਸ ਦਿਓ ਕਿਹੜੀ ਗੱਲ ਆ।
ਗੱਲ ਇਸ ਤਰ੍ਹਾਂ ਕਿ
ਬਾਬਾ ਜੀ ਆਏ ਹੋਣ ਤੁਹਾਡੇ ਕੋਲ।
ਬਾਬਾ ਜੀ ਤਾਂ ਮੇਰੇ ਨਾਲ ਹੀ ਰਹਿੰਦੇ ਆ।
ਜੀ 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 ਜੀ
ਮੈਂ ਸਟੇਜ ਤੇ ਕਈ ਵਾਰ ਗੱਲ ਸੁਣਾਉਂਦਾ ਹੁੰਦਾ, ਗੱਡੀ ਵਿੱਚ ਨਾ ਮੈਂ ਇੱਕ ਵਾਰੀ ਮੈਂ ਇਕੱਲੇ ਹੀ ਜਗਰਾਤੇ ਤੋਂ ਜਾ ਰਿਹਾ ਸੀਗਾ, ਗੱਡੀ ਚਲਾਉਂਦੇ ਚਲਾਉਂਦੇ ਨੀਂਦ ਆ ਗਈ ਮੈਨੂੰ, ਤੇ ਮੈਂ ਨਵਾਂ ਸ਼ਹਿਰ ਜਾਣਾ ਸੀ ਘਰ ਆਪਣੇ, ਔਰ ਗੱਡੀ ਦਿੱਲੀ ਨੂੰ ਪੈ ਗਈ, ਦਿੱਲੀ ਰੋਡ।
ਜੀ ਜੀ ਜੀ
ਗੱਡੀ ਚੱਲੀ ਜਾ ਰਹੀ ਆਪਣੇ ਆਪ ਹੀ, ਖੰਨਾ ਕਦੋਂ ਆ ਗਿਆ, ਉਸ ਖੰਨਾ, ਪਟਿਆਲਾ, ਅੰਬਾਲਾ ਸਾਰਾ ਟੱਪ ਗਿਆ, ਗੱਡੀ ਦਾ ਤੇਲ ਖਤਮ ਹੋ ਗਿਆ।
ਜੀ ਜੀ
ਬਾਬਾ ਜੀ ਤੇ ਮੇਰੇ ਗੱਡੀ 'ਚ ਬੈਠੇ, ਮੈਂ ਕਿਹਾ ਜੀ ਨਵਾਂ ਸ਼ਹਿਰ, ਉਹ ਕਹਿੰਦੇ ਮਹਾਰਾਜ ਤੁਸੀਂ ਅੰਬਾਲੇ ਪਹੁੰਚੇ ਆ।
ਜੀ ਜੀ ਜੀ। ਵਾਹ ਜੀ ਵਾਹ।
ਫਿਰ ਬਾਬਾ ਜੀ, ਮੈਂ ਕਿਹਾ ਯਾਰ, ਮੈਂ ਬਾਬਾ ਜੀ ਦੇ ਚੱਕੇ, ਮੈਂ ਕਿਹਾ ਬਾਬਾ ਜੀ ਤੁਸੀਂ, ਮੈਨੂੰ ਤਾਂ ਪਤਾ ਨਹੀਂ ਲੱਗਿਆ ਗੱਡੀ ਕਦੋਂ ਚੱਲਦੀ ਗਈ।
ਜੀ ਜੀ। ਉਹ ਫਿਰ ਨਾਲ ਹੀ ਰਹਿੰਦੇ ਤੁਹਾਡੇ?
ਉਸ ਤੋਂ ਬਾਅਦ ਡੈਡੀ ਜੀ ਨੇ ਅਸੀਂ ਉਹ ਪੈਲਸ ਤਿਆਰ ਕੀਤਾ, ਉਹਦੇ ਵਿੱਚ ਬਾਬਾ ਜੀ ਦੀ ਮੂਰਤੀ ਸਥਾਪਨਾ ਕਰ ਬੈਠੇ।
ਜੀ
ਉਹ ਪੈਲਸ ਦਾ ਹੀ ਰੈਂਟ ਤੇ ਦੇਣਾ ਹੁੰਦਾ।
ਜੀ ਜੀ।
ਜਦੋਂ ਬਾਬਾ ਜੀ ਨੇ ਚੁੰਮਟਾ ਘੁਮਾਤਾ ਇੱਕੋ ਵਾਰੀ, ਹੁਣ ਰੈਂਟ ਦੇ ਉਹ ਪੈਲਸ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਨੌਨ ਵੈਜ ਸਭ ਚੱਲਦਾ ਸਾਰਾ, ਉੱਪਰ ਬਾਬਾ ਜੀ ਦੀ ਮੂਰਤੀ, ਥੱਲੇ ਏਦਾਂ।
ਹਾਂ ਹਾਂ, ਸਾਰਾ ਚੱਲਦਾ ਜੀ।
ਹੁਣ ਜਦੋਂ ਜਾਂਦਾ ਸੀ ਉੱਪਰ ਨੂੰ ਬਾਬਾ ਜੀ ਨੇ ਫਿਰ ਸਾਡਾ ਬਸ ਸਭ ਪਾਸੇ ਏਦਾਂ ਪਲਟ ਕੇ ਰੱਖਤਾ।
ਜੀ ਜੀ
ਫਿਰ ਉਹ ਮੰਦਰ ਹੀ ਫਟ ਗਿਆ ਸੀ ਸਾਰੇ, ਜਿਹੜੇ ਇੱਧਰ ਹੱਥ ਪਾਓ ਦੂਜੇ ਪਾਸੇ ਨਿਕਲਦਾ, ਜਾ ਕੇ ਵੇਖੋ।
ਜੀ ਜੀ ਜੀ
ਹੁਣ ਉਹ ਮੂਰਤੀ ਜਿਹੜੀ ਬਾਬਾ ਜੀ ਨੇ ਉੱਥੇ ਰੱਖੀ ਆ। ਫਿਰ ਮੈਂ ਜਲ ਪ੍ਰਵਾਹ ਨਹੀਂ ਕੀਤੀ, ਮੈਂ ਘਰ ਲੈ ਜਾ ਕੇ ਬਾਬਾ ਜੀ ਨੂੰ ਘਰ, ਬਾਬਾ ਜੀ ਮੈਂ ਗ੍ਰਸਤੀ ਬੰਦਾ, ਜਿੰਨੀ ਸੇਵਾ ਹੋਊਗੀ ਕਰੀ ਜਾਵਾਂਗਾ। ਪਤਾ ਨਹੀਂ ਕਦੋਂ ਫਿਰ ਇੰਗਲੈਂਡ ਚਲੇ ਗਏ, ਕਦੋਂ ਪੈਰਿਸ ਚਲੇ ਗਏ।
ਜੀ ਜੀ ਜੀ।
ਤੇ ਉਹੀ ਬਾਬਾ ਜੀ ਦੀ ਕਿਰਪਾ ਦੇ ਨਾਲ ਗੁਰਦਾਸ ਮਾਨ ਜੀ ਦਾ ਫੋਨ ਆਇਆ ਬੰਬੇ ਤੋਂ, ਕਹਿੰਦੇ ਸੁੱਖਾ ਰਾਮ ਸਰੋਆ ਜੀ, ਤੁਹਾਡਾ ਮੁੰਡਾ ਸਾਰੇ ਕੰਮ ਭੱਜ ਜਿੱਤ ਗਿਆ, ਅੱਜ ਇਕੱਠੇ ਗਾਈਏ।
ਜੀ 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 ਜੀ।
ਤੇ ਗੁਰਦਾਸ ਮਾਨ ਜੀ ਨੂੰ ਮੈਨੂੰ ਯਕੀਨ ਨਾ ਆਵੇ, ਮੈਂ ਕਿਹਾ ਜੀ ਅੱਧਾ ਪੌਣਾ ਘੰਟਾ ਗੁਰਦਾਸ ਮਾਨ ਜੀ ਨਾਲ ਬੈਠੇ ਤੇ ਕਹਿੰਦੇ ਤੁਹਾਡੇ ਸਰੋਆ ਸਾਹਿਬ ਤੇ ਮੈਂ ਤੁਹਾਨੂੰ ਬਹੁਤ ਤੁਹਾਡੀ ਭੇਟਾ ਸੁਣਦਾ।
ਲਓ ਜੀ।
ਮੈਂ ਕਿਹਾ ਮੈਨੂੰ ਤੇ ਫਿਰ ਉਹਨੇ ਗਾਇਆ ਸੀ ਉਹ ਬੂਟ ਬਾਦਸ਼ਾਹ ਕਰੀਏ ਰੋਟੀ ਹੱਕ ਦੀ ਖਾਈਏ ਜੀ, ਇਕੱਠਿਆਂ ਗਾਇਆ ਸੀ।
ਜੀ ਜੀ ਜੀ
ਇਹ ਵੀ ਉਦੋਂ ਹੀ ਫੋਨ ਆਇਆ ਸੀ ਜਦੋਂ ਮੇਰੇ ਬਾਬਾ ਜੀ ਦੇ ਹੱਥ ਵਿੱਚ ਜੋਤ ਸੀ, ਜਦ ਜੋਤ ਫੜ ਕੇ ਬੈਠਾ ਸੀ ਬਾਬਾ ਜੀ ਦੀ, ਉਦੋਂ ਹੀ ਫੋਨ ਬੰਬੇ ਤੋਂ ਆਇਆ ਸੀ ਗੁਰਦਾਸ ਮਾਨ ਜੀ ਦਾ।
ਜੀ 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 ਜੀ।
ਤੇ ਮੈਨੂੰ ਝਟਕਾ ਨਹੀਂ ਅੰਦਰ ਲੱਗਦਾ ਵੀ ਯਾਰ ਐਡਾ ਵੱਡਾ ਸਟਾਰ ਕਲਾਕਾਰ ਮੈਨੂੰ ਫੋਨ ਕਰਕੇ ਕਹਿ ਰਿਹਾ ਆਓ ਗਾਈਏ। ਇਹ ਤੋਂ ਵੱਡੀ ਕਿਰਪਾ ਕਲਾਕਾਰ ਤਾਂ ਭਾਜੀ ਬਹੁਤ ਦੁਨੀਆ ਦੇ ਵਿੱਚ, ਪਰ ਹਿੱਸੇ ਜਿਹੜੇ ਆ ਕਿਰਪਾ ਤੋਂ ਬਿਨਾਂ ਕੁਝ ਨਹੀਂ ਰਹਿੰਦਾ।
ਕੁਛ ਨਹੀਂ। ਸੋ ਗੱਲਬਾਤ ਕੀਤੀ ਹੈ ਜੀ ਆਪਾਂ ਸੁੱਖਾ ਰਾਮ ਸਰੋਆ ਜੀ। ਅਕਸਰ ਤੁਸੀਂ ਉਹਨਾਂ ਦੀਆਂ ਭੇਟਾਂ ਗੱਡੀਆਂ 'ਚ, ਮੰਦਰਾਂ ਦੇ ਵਿੱਚ, ਬੜੀ ਕਿਰਪਾ ਹੋਈ ਹੈ। ਉਹਨਾਂ ਦਾ ਬੇਟਾ ਜਿਹੜਾ ਬਾਹਰ ਹੈ, ਬੜੀ ਬਾਬਾ ਜੀ ਦੀ ਕਿਰਪਾ ਹੋਈ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਉਹਨਾਂ ਭਗਤਾਂ ਤੱਕ ਵੀਡੀਓ ਜਾਣੀ ਚਾਹੀਦੀ ਹੈ ਜਿਹੜੇ ਬਾਬਾ ਬਾਲਕ ਨਾਥ ਨੂੰ ਮੰਨਦੇ ਨੇ ਤੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ, ਉੱਥੋਂ ਤੱਕ ਜਿਹੜੀ ਇਹ ਵੀਡੀਓ ਜਾਣੀ ਚਾਹੀਦੀ ਹੈ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।